Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਸਾਧ ਸੰਗਤ ਜੀ, ਅਸੀਂ ਸਮੇਂ-ਸਮੇਂ ਤੇ ਜਿਹੜੀ ਆ ਮਹੇ ਗੋਤ ਜਠੇਰਿਆਂ ਦੀ ਅਪਡੇਟ ਆ, ਉਹ ਵਿਖਾਉਂਦੇ ਰਹਿੰਦੇ ਆ ਤੇ ਅੱਜ ਵੀ 18 ਤਰੀਕ ਹੈ ਫਰਵਰੀ ਦੀ, ਜਿਹੜਾ ਜੇਠਾ ਐਤਵਾਰ ਆ। ਅੱਜ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਉਹ ਅੱਜ ਇੱਥੇ ਨਤਮਸਤਕ ਹੋਣ ਲਈ ਆਈਆਂ, ਕਮੇਟੀ ਮੈਂਬਰ ਵੀ ਆਏ ਆ। ਔਰ ਅੱਜ ਜਿਹੜਾ ਸਾਲਾਨਾ ਮੇਲਾ ਹੁੰਦਾ 28 ਮਈ ਨੂੰ, ਉਹਦੀ ਅੱਜ ਸ਼ੁਰੂਆਤ ਕਰ ਦਿੱਤੀ ਗਈ ਆ, ਜਿਹਦੇ ਵਿੱਚ ਜਿਹੜੇ ਫਲੈਕਸ ਬੋਰਡ ਹੈਗੇ ਆ ਉਹ ਲਗਾ ਦਿੱਤੇ ਗਏ ਆ ਪਿੰਡ ਦੇ ਵਿੱਚ, ਜਿਹਦੇ ਵਿੱਚ ਮਿਸ਼ਨੀ ਕਲਾਕਾਰ ਜਿਹੜੇ ਗਾਇਕ ਨਿਰਮਲ ਨਿੰਮਾ ਤੇ ਲੁਧਿਆਣੇ ਤੋਂ ਜਿਹੜੇ ਕੁਲਦੀਪ ਮਾਣਕ ਦੀ ਆਵਾਜ਼ ਦਾ ਭੁਲੇਖਾ ਪਾਉਂਦਾ ਜੀਤਾ ਪਵਾਰ, ਉਹਨਾਂ ਦੇ ਜਿਹੜਾ ਮਾਣਕ ਸਾਹਿਬ ਦੇ ਨੇੜੇ ਰਿਹਾ, ਉਹਨਾਂ ਦੇ ਨਾਲ ਸੁਨੀਤਾ ਖੰਨੇ ਵਾਲੀ ਤੇ ਜਿਹੜੀ ਇੱਕ ਬੀਬੀ ਹੈਗੀ ਆ ਪਾਲੀ ਦੇਤ ਵਾਲੀਆ ਦੇ ਨਾਲ ਬੜੀ ਲੰਬਾ ਸਮਾਂ ਸੰਗਤ ਕੀਤੀ ਇਹਨਾਂ ਬੀਬੀ ਸਿਮਰਨ ਸਿੰਮੀ ਜੀ, ਉਹ ਵੀ ਇਸ ਸਾਲ ਜਿਹੜਾ 28 ਮਈ ਨੂੰ ਮੇਲੇ ਦੇ ਵਿੱਚ ਆ ਕੇ ਸੰਗਤਾਂ ਨੂੰ ਆਪਣੀ ਕਲਾ ਦੇ ਜੌਹਰ ਦਿਖਾਣਗੇ। ਤੇ ਇਸ ਤੋਂ ਇਲਾਵਾ ਜਿਹੜਾ ਇਹ ਨਵੀਨੀਕਰਨ ਹੋ ਰਿਹਾ, ਕੀ ਕੀ ਹੋ ਰਿਹਾ, ਕੀ ਅੱਗੇ ਯੋਜਨਾਵਾਂ ਉਲੀਕੀਆਂ ਇਹਨਾਂ ਨੇ ਜਿਹੜੀ ਕਮੇਟੀ ਆ, ਉਹਦੇ ਬਾਰੇ ਅਸੀਂ ਜਾਣਾਂਗੇ ਕਮੇਟੀ ਦੇ ਪ੍ਰਧਾਨ ਦਵਿੰਦਰ ਜੀ ਤੇ ਕੈਸ਼ੀਅਰ ਹੈਗੇ ਆ ਰਜਿੰਦਰ ਰਾਣਾ ਜੀ, ਇਹਨਾਂ ਕੋਲੋਂ ਜਾਣਦੇ ਆ ਕਿ ਕੀ ਕੀ ਅੱਗੇ ਜਿਹੜੇ ਪ੍ਰੋਗਰਾਮ ਉਲੀਕੇ ਨੇ।
ਆਪਣੇ ਫੋਨ 'ਚ ਹੀ ਬਣਾਓ।
ਉਹ ਬਣਦੀ ਪਈ ਆ। ਸਾਡੇ ਆਦਰਨੀਯ ਸਤਿਕਾਰਯੋਗ ਭਾਈ ਸਾਹਿਬ ਨੂੰ ਸਾਡੇ ਕਮੇਟੀ ਦੇ ਅਹੁਦੇਦਾਰ ਦਵਿੰਦਰ ਕੁਮਾਰ ਜੀ ਪ੍ਰਧਾਨ।
ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਬਾਬਾ ਮਹੇ ਮਾਤਾ ਸਤੀਆਂ ਵੱਲੋਂ ਔਰ ਸਾਰੇ ਸਾਡੇ ਕਮੇਟੀ
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ। ਧੰਨਵਾਦ।
ਹਾਂਜੀ। ਕਿਹੜੀ ਜਗ੍ਹਾ ਤੋਂ ਆਏ ਜੀ ਆਪ ਜੀ? ਔਜਲੇ ਤੋਂ?
ਪਿੰਡ ਔਜਲਾ ਜੀ, ਫਿਲੌਰ ਲਾਗੇ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਫੱਗਣ ਦਾ ਜੇਠਾ ਐਤਵਾਰ ਹੋਣ ਕਰਕੇ ਸੰਗਤਾਂ ਦਾ ਜਮਾਵੜਾ ਤੁਸੀਂ ਦੇਖ ਸਕਦੇ ਹੋ। ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਇੱਥੇ ਸ਼ਿਰਕਤ ਕਰ ਰਹੀਆਂ ਨੇ। ਅੱਜ ਕਾਫੀ ਰਸ਼ ਹੈ, ਸੰਗਤਾਂ ਵਾਰੋ ਵਾਰੀ ਆਪਣਾ ਸਤਿਗੁਰੂ ਮਹੇ ਜਠੇਰੇ ਮਾਤਾ ਸਤੀਆਂ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਨੇ। ਔਰ ਸਾਡੀ ਜੋ ਸਮੁੱਚੀ ਕਮੇਟੀ ਆ, ਤੇ ਉਹਨਾਂ ਵੱਲੋਂ ਜੋ ਸਾਡੇ ਸਰਕਾਰ ਤੱਕ ਭਾਈ ਸਾਹਿਬ ਆਏ, ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਤੇ ਪ੍ਰਧਾਨ ਦਵਿੰਦਰ ਕੁਮਾਰ ਜੀ ਲੁਧਿਆਣੇ ਤੋਂ ਔਰ ਚੇਅਰਮੈਨ ਸ਼ਿਵਰਾਮ ਜੀ ਤੇ ਸਾਡੇ ਸੈਕਟਰੀ ਸਾਹਿਬ ਇੰਦਰਜੀਤ ਜੀ, ਔਰ ਵਿਸ਼ੇਸ਼ ਧੰਨਵਾਦ Jm7 ਸਾਡੇ ਮੀਡੀਆ ਸਕੱਤਰ ਗੁਰਬਖਸ਼ ਮਹੇ ਜੀ ਦਾ, ਜੋ ਪੂਰੀ ਲਾਈਵ ਕਵਰੇਜ ਸਾਨੂੰ ਕਰਕੇ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਨੇ। ਤੇ ਆਈ ਹੋਈ ਸੰਗਤ ਦਾ ਅਸੀਂ ਸਮੁੱਚੀ ਮਹੇ ਵੈਲਫੇਅਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਦੇ ਜੋ ਪਰਬ ਹੈ, ਅੱਜ ਦਾ ਜੇਠਾ ਐਤਵਾਰ ਹੈ, ਉਸ ਦੇ ਵਿੱਚ ਚੰਦ ਸ਼ਬਦ ਸਾਡੇ ਪ੍ਰਧਾਨ ਦਵਿੰਦਰ ਕੁਮਾਰ ਜੀ ਸਾਡੇ ਨਾਲ ਕਰਨਗੇ।
ਮਾਤਾ ਸਤੀਆਂ ਗੋਤ ਮਹੇ ਜਠੇਰੇ ਆਈ ਸੰਗਤ ਦਾ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦੀ ਹੁੰਦੇ ਹਾਂ ਤੇ ਆਈ ਸੰਗਤ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਪ੍ਰਧਾਨ ਜੀ, ਅੱਗੇ ਜਿਹੜੇ ਜਠੇਰਿਆਂ ਦੀ ਜਗ੍ਹਾ ਦਾ ਨਵੀਨੀਕਰਨ ਕਰਨ ਦੇ ਲਈ ਕੀ ਯੋਜਨਾਵਾਂ ਤੁਸੀਂ ਲਿਖੀਆਂ?
ਨਵੀਨੀਕਰਨ ਇਹਦਾ ਇਸ ਤਰ੍ਹਾਂ ਹੈਗਾ ਵੀ ਆਹ ਟਾਇਲ ਲੱਗੀ ਹੈਗੀ ਆ ਜੀ, ਤੇ ਉਸ ਤੋਂ ਬਾਅਦ ਸਟੇਜ ਬਣਾਈ ਹੈਗੀ ਆ, ਚਾਰ ਦੀਵਾਰੀ ਅੱਜ ਤੱਕ ਨਹੀਂ ਕਿਸੇ ਨੇ ਵੀ ਦਿਖਾਈ, ਚਾਰ ਦੀਵਾਰੀ ਬਣਾਈ ਹੈਗੀ ਆ। ਤੇ ਹੋਰ ਆ ਬਹੁਤ ਕੁਛ ਆ ਤੁਹਾਡੇ ਸਾਹਮਣੇ ਆ ਸਰ, ਦੇਖ ਸਕਦੇ ਹੋ ਇੱਕ ਸਾਲ ਦੇ ਅੰਦਰ।
ਤੇ ਦੂਸਰੀ ਗੱਲ ਇਹ ਸੀਗੀ ਵੀ ਜੋ ਹੁਣ ਨਵਾਂ ਮੇਲੇ ਦੀ ਡੇਟ ਤੈਅ ਕਰ ਦਿੱਤੀ ਗਈ ਆ, ਮੇਲੇ ਦੀਆਂ ਤਿਆਰੀਆਂ ਆਰੰਭ ਹੋਈਆਂ, ਉਹਦੇ ਬਾਰੇ ਰੂਪਰੇਖਾ ਕੀ ਤਿਆਰ ਕੀਤੀ ਗਈ ਆ?
28 ਮਈ ਨੂੰ ਜਿਹੜਾ ਮੇਲਾ ਹੈਗਾ ਉਹ ਪਹਿਲਾਂ ਦੀ ਤਰ੍ਹਾਂ ਜਿਹੜਾ ਹੈਗਾ ਕਰਵਾਇਆ ਜਾਊਗਾ ਤੇ ਗਾਇਕ ਜਿਹੜੇ ਹੈਗੇ ਆ, ਮਿਸ਼ਨਰੀ ਗਾਇਕ ਆ, ਬੁੱਕ ਕੀਤੇ ਗਏ ਆ ਤੇ ਬਾਕੀ ਮੇਲੇ ਦਾ ਜਿਹੜਾ ਪ੍ਰਬੰਧ ਹੈਗਾ ਉਹ ਸੰਗਤ ਦੇ ਸਹਿਯੋਗ ਦੇ ਨਾਲ ਕੀਤਾ ਜੀ।
ਆਪਾਂ ਚੇਅਰਮੈਨ ਸ਼ਿਵਰਾਮ ਜੀ ਤੋਂ ਪੁੱਛਾਂਗੇ ਜੋ ਇਹਦੀ ਵਿਉਂਤਬੰਦੀ ਜੋ ਮੇਲੇ ਦੀ ਆ ਉਹ ਕਿਸ ਤਰ੍ਹਾਂ ਕੀਤੀ ਗਈ ਆ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਇਹਦੇ ਬਾਰੇ ਚੰਦ ਸ਼ਬਦ ਤੁਸੀਂ ਜ਼ਰੂਰ ਕਹੋ ਜੀ।
ਧੰਨ ਧੰਨ ਬਾਬਾ ਮਹੇ, ਧੰਨ ਧੰਨ ਮਾਤਾ ਸਤੀਓ, ਬੜੇ ਵੱਡੇ ਜਠੇਰਿਓ, ਤੁਹਾਡੀ ਹਾਜ਼ਰੀ ਵਿੱਚ ਅੱਜ ਜੋ ਔਜਲਾ ਪਿੰਡ ਤਹਿਸੀਲ ਫਿਲੌਰ ਤੋਂ ਸੰਗਤ ਚੱਲ ਕੇ ਆਈ ਆ, ਆਪਣੇ ਕਾਕੇ ਦੇ ਵਿਆਹ ਦੀ ਖੁਸ਼ੀ ਵਿੱਚ ਨੂੰਹ ਪੁੱਤ ਨੂੰ ਲੈ ਕੇ ਆਏ ਆ, ਮੱਥਾ ਟਿਕਾਇਆ, ਜੋ ਵੀ ਇਹਨਾਂ ਦੀਆਂ ਮਨੋਭਾਵਨਾ ਪੂਰੀਆਂ ਕਰਨੀਆਂ। ਔਰ ਕੈਸ਼ੀਅਰ ਸਾਹਿਬ ਵੱਲੋਂ ਔਰ ਪੁੱਛਿਆ ਗਿਆ ਕਿ ਮੇਲੇ ਦੀ ਰੂਪਰੇਖਾ ਪਿਛਲੇ ਨਾਲੋਂ ਵੀ ਬਾਬਾ ਮਹੇ ਤੇ ਮਾਤਾ ਸਤੀਆਂ ਆਪ ਵਿੱਚ ਹੋ ਕੇ ਕਰਾਉਣਗੇ। ਅਸੀਂ ਇਹਨਾਂ ਦੇ ਬਗੈਰ ਕੁਝ ਵੀ ਨਹੀਂ ਕਰ ਸਕਦੇ। ਜੈ ਗੁਰਦੇਵ, ਧੰਨ ਗੁਰਦੇਵ।
ਅਸੀਂ ਫੇਰ ਪੂਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਆਸ ਕਰਦੇ ਹਾਂ ਮਾਤਾ ਸਤੀ ਇਹਨਾਂ ਦੀ ਸਾਰੀ ਮਨੋਕਾਮਨਾ ਪੂਰੀ ਕਰੇਗੀ। ਔਰ ਸਾਰੀ ਸੰਗਤਾਂ ਨੂੰ, ਦੇਸ਼ ਵਿਦੇਸ਼ਾਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਬਹੁਤ ਹੀ ਸਾਡਾ ਆਦਿ ਸਥਾਨ ਹੈ। ਇੱਥੇ ਜਦੋਂ ਵੀ ਟਾਈਮ ਲੱਗਿਆ ਕਰੋ, ਦਰਬਾਰ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਹੈ। ਜੇਠੇ ਐਤਵਾਰ ਤਾਂ ਹੁੰਦਾ ਹੈ, ਬਾਕੀ ਦਿਨ ਵੀ ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੋ ਸਕਦੇ ਆ। ਤੇ ਸਾਰੇ ਹੀ ਚੈਨਲ ਦੇਖ ਰਹੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨਵਾਦ।
ਤੁਸੀਂ ਵੱਡੇ ਆ ਜੀ।
ਕੀ ਨਾਮ ਹੈ ਤੁਹਾਡਾ?
ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ, ਕਿੱਥੋਂ ਆਏ?
ਫਗਵਾੜੇ ਤੋਂ, ਕੋਟ
ਹਾਂਜੀ, ਮੈਂ ਕਰਦਾ ਭਾਜੀ, ਗੱਲ ਕਰ ਦੂੰਗਾ।
ਹਦੀਆਬਾਦ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਹੇ ਸਤੀਆਂ ਤੋਂ ਸਾਡੇ ਭਾਈ ਸਾਹਿਬ ਸੰਦੀਪ ਕੁਮਾਰ ਜੀ ਫਗਵਾੜੇ ਤੋਂ ਇੱਕ ਵਿਸ਼ੇਸ਼ ਤੌਰ ਤੇ ਘਰ ਲੈ ਕੇ ਆਏ, ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ। ਇਹਨਾਂ ਦਾ ਘਰ ਬਣਿਆ, ਘਰ ਬਣਨ ਦੀ ਖੁਸ਼ੀ ਵਿੱਚ ਇੱਕ ਨਕਸ਼ਾ ਮਾਡਲ ਜਿਹੜਾ ਘਰ ਦਾ ਲੈ ਕੇ ਆਏ ਆ ਤੇ ਉਹਨਾਂ ਦੀ ਆਸਥਾ ਸੀ, ਅੱਜ ਉਹ ਪ੍ਰਵਾਨ ਹੋਈ ਆ ਤੇ ਇਹ ਅੱਜ ਉਹਨਾਂ ਦੇ ਮਾਤਾ ਸਤੀਆਂ ਤੇ ਮਹੇ ਪਰਿਵਾਰ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਨੇ ਔਰ ਉਹਨਾਂ ਦਾ ਕੋਟਨ ਕੋਟ ਸ਼ੁਕਰਾਨੇ ਦੇ ਰੂਪ ਵਿੱਚ ਇੱਕ ਘਰ ਦਾ ਮਾਡਲ ਲੈ ਕੇ ਆਏ ਜੀ। ਔਰ ਮਹੇ ਕਮੇਟੀ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਸ ਤਰ੍ਹਾਂ ਦਾ ਸੋਚ ਸੀ ਇਹਨਾਂ ਦਾ, ਇੱਦਾਂ ਦਾ ਉਪਰਾਲਾ ਸੀ, ਇੱਕ ਇਹਨਾਂ ਦਾ ਧਿਆਨ ਸੀਗਾ, ਆਸਥਾ ਸੀ ਜੋ ਉਹਨਾਂ ਦੀ ਪੂਰੀ ਹੋਈ ਆ। ਤੇ ਅਸੀਂ ਹੋਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਜੇ ਕੋਈ ਮੰਗ ਹੁੰਦੀ ਆ ਤਾਂ ਜ਼ਰੂਰ ਇੱਦਾਂ ਕਰਿਆ ਕਰੋ। ਇਹ ਬਾਬੇ ਦੇਣਦਾਰ ਆ, ਸਭ ਕੁਝ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ ਤੇ ਇਹਨਾਂ ਦੀ ਵੀ ਕੀਤੀ ਆ, ਬਾਕੀ ਸਾਰਿਆਂ ਦੀ ਹੋਣਗੀ ਜੀ। ਜੈ ਗੁਰਦੇਵ, ਧੰਨਵਾਦ।
ਧੰਨ ਗੁਰਦੇਵ ਜੀ।